ਵੱਲੋਂ ਨਿਸ਼ਾਨ ਸਾਹਿਬ ਦੀ ਜੋ ਪੋਸ਼ਾਕ ਹੈ, ਉਹਨਾਂ ਨੂੰ ਲੈ ਕੇ ਇੱਕ ਫੈਸਲਾ ਲਿਆ ਗਿਆ ਹੈ। ਇਸ ਦੇ ਮੁੱਦੇ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮਾਝੀ ਜੀ ਮੌਜੂਦ ਹਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜੋ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਫੈਸਲਾ ਲਿਆ ਗਿਆ?
ਸਭ ਤੋਂ ਪਹਿਲਾਂ ਜੀ ਮੈਂ ਦੱਸਣਾ ਚਾਹੁੰਦਾ ਸਾਰੇ ਦਰਸ਼ਕਾਂ ਨੂੰ ਕਿ ਇਹ ਜਿਹੜਾ ਫੈਸਲਾ ਆਇਆ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਹੈ, ਉਹਦਾ ਪੋਸ਼ਾਕਾ ਸੁਰਮਈ ਜਾਂ ਫਿਰ ਬਸੰਤੀ ਹੋਵੇ, ਇਹ ਫੈਸਲਾ ਕੋਈ ਨਵਾਂ ਨਹੀਂ ਹੈ ਸਾਡੇ ਸਿੱਖਾਂ ਲਈ, ਕਿਉਂਕਿ ਜਿਹੜੀ ਸਾਡਾ ਸਿੱਖਾਂ ਦਾ ਵਿਧਾਨ ਆ, ਸਿੱਖ ਰਹਿਤ ਮਰਿਆਦਾ ਹੈ ਮੇਰੇ ਹੱਥ ਦੇ ਵਿੱਚ, ਇਸ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਾਰੇ ਦੱਸਿਆ ਗਿਆ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਕੀ ਕੁਝ ਹੁੰਦਾ ਹੈ, ਤਾਂ ਉਹਦੇ ਵਿੱਚ ਜਿਹੜਾ ਡੱਡਾ ਪੁਆਇੰਟ ਹੈ, ਬੜਾ ਸਾਫ਼ ਹੈ ਕਿ ਹਰ ਇੱਕ ਗੁਰਦੁਆਰੇ ਵਿੱਚ ਨਿਸ਼ਾਨ ਸਾਹਿਬ ਕਿਸੇ ਉੱਚੀ ਥਾਂ ਤੇ ਲੱਗਾ ਹੋਵੇ, ਨਿਸ਼ਾਨ ਸਾਹਿਬ ਦੇ ਪੋਸ਼ਾਕੇ ਦਾ ਰੰਗ ਬਸੰਤੀ ਜਾਂ ਸੁਰਮਈ ਹੋਵੇ ਅਤੇ ਨਿਸ਼ਾਨ ਸਾਹਿਬ ਦੇ ਸਿਰੇ ਉੱਤੇ ਸਰਬਲੋਹ ਦਾ ਭਾਲਾ ਜਾਂ ਖੰਡਾ ਲੱਗਿਆ ਹੋਵੇ। ਤਾਂ ਇਹ ਸਾਡੀ ਜਿਹੜੀ ਪੁਰਾਤਨ ਰਵਾਇਤ ਵੀ ਹੈ, ਉਹ ਬਸੰਤੀ ਜਾਂ ਸੁਰਮਈ ਰੰਗ ਦੀ ਹੀ ਹੈ। ਅਸਲ ਵਿੱਚ ਮੈਨੂੰ ਲੱਗਦਾ ਜਿਹੜਾ ਕੇਸਰੀ ਸਾਡੇ ਵਿੱਚ ਰੰਗ ਆਇਆ, ਇੱਥੇ ਮੈਂ ਇੱਕ ਗੱਲ ਪਹਿਲਾਂ ਸਪਸ਼ਟ ਕਰ ਦਿਆਂ ਕਿ ਜਿੱਥੋਂ ਤੱਕ ਸਾਡਾ ਅਧਿਆਤਮਿਕਤਾ ਦਾ ਗੱਲ ਹੈ, ਅਧਿਆਤਮਿਕ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੁਤਾਬਕ ਗੁਰੂ ਅਰਜਨ ਸਾਹਿਬ ਇੱਕ ਬਚਨ ਕਰਦੇ ਹਨ, "ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ", ਕਿ ਸਾਰੇ ਰੰਗ ਜਿਹੜੇ ਪ੍ਰਮਾਤਮਾ ਦੇ ਪੈਦਾ ਕੀਤੇ ਹੋਏ ਨੇ। ਪਰ ਜਿੱਥੋਂ ਤੱਕ ਸਾਡੀ ਕੌਮ ਦੀ ਗੱਲ ਹੈ ਕਿ ਜਿਵੇਂ ਹਰ ਕੌਮ ਦਾ ਆਪਣਾ ਇੱਕ ਸਿਧਾਂਤ ਹੁੰਦਾ ਹੈ, ਇੱਕ ਮਰਿਆਦਾ ਹੁੰਦੀ ਹੈ, ਇੱਕ ਡਿਸਿਪਲਨ ਹੁੰਦਾ ਹੈ, ਇਹ ਇੱਕ ਵਰਦੀ ਹੁੰਦੀ ਹੈ ਹਰ ਮਹਿਕਮੇ ਦੀ। ਇਸ ਤਰ੍ਹਾਂ ਜਿੱਥੋਂ ਤੱਕ ਕੌਮ ਦੀ ਗੱਲ ਹੈ ਤਾਂ ਸਾਡੇ ਵਿੱਚ ਜਿਹੜਾ ਕੇਸਰੀ ਪ੍ਰਚਲਿਤ ਹੋਇਆ ਰੰਗ, ਜਿੱਥੋਂ ਤੱਕ ਮੇਰੇ ਪੜ੍ਹਨ 'ਚ ਆਇਆ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵਕਤ ਕਿਤੇ ਕਿਤੇ ਇਹ ਢਲਿਆਈ ਆਉਣੀ ਸ਼ੁਰੂ ਹੋਈ, ਹੌਲੀ ਹੌਲੀ ਇਹ ਵੱਧ ਗਈ ਤੇ ਸਾਡਾ ਜਿਹੜਾ ਰੰਗ ਸੀਗਾ ਉਹ ਬਸੰਤੀ ਜਾਂ ਸੁਰਮਈ ਤੋਂ ਬਦਲ ਕੇ ਕੇਸਰੀ ਹੁੰਦਾ ਗਿਆ, ਜਿਹਦੇ ਕਰਕੇ ਜਿਹੜੀਆਂ ਨਵੀਆਂ ਪੀੜ੍ਹੀਆਂ ਸਿੱਖਾਂ ਦੀਆਂ ਆਈਆਂ, ਜਿਹੜੇ ਸਿੱਖ ਹਿਸਟਰੀ ਨੂੰ ਚੰਗੀ ਤਰ੍ਹਾਂ ਨਹੀਂ ਵਾਚਦੇ ਸੀਗੇ, ਉਹਨਾਂ ਨੂੰ ਤਾਂ ਇਹ ਗੱਲ ਨਵੀਂ ਲੱਗ ਰਹੀ ਹੈ ਅੱਜ ਕਿ ਜਥੇਦਾਰਾਂ ਨੇ ਕੋਈ ਨਵਾਂ ਫੈਸਲਾ ਲੈ ਲਿਆ। ਜਦੋਂ ਕਿ ਮੈਂ ਤੁਹਾਨੂੰ ਹਵਾਲਿਆਂ ਸਹਿਤ ਦੱਸ ਸਕਦਾ, ਮੇਰੇ ਕੋਲ ਬਹੁਤ ਸਾਰਾ ਪਏ ਨੇ ਇੱਥੇ, ਮੈਂ ਕੱਢ ਕੇ ਵੀ ਰੱਖੇ ਹੋਏ ਨੇ, ਸਿਰਫ ਇੱਕ ਦੋ ਸਾਂਝੇ ਕਰ ਦਿੰਦਾ ਕਿ ਭੱਟ ਵਹੀਆਂ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀ ਜਾਣਕਾਰੀ ਗੁਰੂ ਸਾਹਿਬਾਨ ਬਾਰੇ ਮਿਲਦੀ ਹੈ। ਇਸੇ ਤਰ੍ਹਾਂ ਭੱਟ ਵਹੀ ਭਾਦਸੋਂ ਪਰਗਨਾ ਥਾਨੇਸਰ ਦੀ ਜਿਹੜੀ ਲਿਖਤ ਹੈ 1699 ਦੀ, ਮੈਂ ਉਹਦੇ ਆਧਾਰ ਤੇ ਤੁਹਾਨੂੰ ਕਹਿ ਰਿਹਾ ਕਿ ਗੁਰੂ ਗੋਬਿੰਦ ਸਿੰਘ ਮਹੱਲਾ 10ਵਾਂ, ਬੇਟਾ ਗੁਰੂ ਤੇਗ ਬਹਾਦਰ ਜੀ ਕਾ, ਪੂਰੀ ਡਿਟੇਲ ਲਿਖਦੇ ਹੋਏ ਉਹ ਅਖੀਰ ਤੇ ਇਹ ਕਹਿੰਦੇ ਨੇ ਕਿ ਸਭ ਕੋ ਨੀਲ ਅੰਬਰ ਪਹਿਨਾਇਆ, ਵਹੀ ਵੇਸ ਆਪਣਾ ਕੀਆ। ਕਿ ਜਦੋਂ ਪੰਜ ਪਿਆਰੇ ਸਾਜੇ 1699 ਦੀ ਵਿਸਾਖੀ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਵੀ ਨੀਲ ਬਸਤਰ ਪਹਿਨੇ ਤੇ ਆਪਣੇ ਪੰਜ ਪਿਆਰਿਆਂ ਨੂੰ ਵੀ ਨੀਲ ਪਹਿਰਾਵਾ ਹੀ ਪਹਿਨਾਇਆ ਗਿਆ। ਇਸੇ ਤਰ੍ਹਾਂ ਗੁਰੂ ਕੀਆਂ ਸਾਖੀਆਂ ਦੇ ਵਿੱਚ ਇਹ ਜ਼ਿਕਰ ਹੈ, ਇਨ ਪਾਂਚੋਂ ਕੋ ਪਾਂਚ ਪਾਂਚ ਕਕਾਰ ਦੀਨੇ, ਨੀਲੇ ਰੰਗ ਕੀਆਂ ਦੂਹਰੀਆਂ ਦਸਤਾਰਾਂ ਸਜਾਏ ਤਿਆਰ ਕੀਆ ਗਿਆ।
ਇਸੇ ਤਰ੍ਹਾਂ ਜ਼ਿਕਰ ਹੈ ਕੇਸਰ ਸਿੰਘ ਛਿੱਬਰ ਨੇ ਕੀਤਾ ਬੰਸਾਵਲੀ ਨਾਮੇ ਦੇ ਵਿੱਚ ਕਿ ਮਹਾਕਾਲ ਕਾ ਬਾਣਾ ਨੀਲਾ ਪਹਿਰਾਵਣਾ, ਕਰਨਾ ਜੁੱਧ ਨਾਲ ਤੁਰਕਾਂ, ਤੁਰਕਾਂ ਕੋ ਮਾਰ ਹਟਾਵਣਾ। ਸਰੂਪ ਚੰਦ ਭੱਲਾ ਮਹਿਮਾ ਪ੍ਰਕਾਸ਼ ਦੇ ਵਿੱਚ ਵੀ ਇਹੀ ਲਿਖ ਰਿਹਾ ਕਿ ਸੀਸ ਕੇਸ ਨੀਲਾਂਬਰੀ ਸਿੰਘ ਸੰਗਿਆ ਤੇਜ ਨਿਵਾਸ। ਬਹੁਤ ਸਾਰੇ ਹਵਾਲੇ ਇੱਥੇ ਗੁਰੂ ਕੀਆਂ ਸਾਖੀਆਂ ਦੇ ਵਿੱਚ ਵੀ ਜਿਵੇਂ ਦਿੱਤਾ ਹੋਇਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਜਿਹੜਾ ਖਾਲਸੇ ਦਾ ਝੰਡਾ ਸੀਗਾ, ਉਹ ਨੀਲਾ ਸੀ ਤੇ ਇਹਦਾ ਪੁਸ਼ਾਕਾ ਜਿਹੜਾ ਸੀ, ਜਿਹੜਾ ਬਾਂਸ ਦੇ ਉੱਤੇ ਕੱਪੜਾ ਬੰਨ੍ਹਿਆ ਜਾਂਦਾ, ਉਹ ਸੁਰਮਈ ਸੀ। ਗੁਰੂ ਜੀ ਨੇ उसी वक़्त बड़ी दस्तार को उतार नीचे केसकी में से नीले रंग का फर्रा निकाल के बचन किया, "ये खालसाई निशान कभी आगे से टूटेगा नहीं।" ਤਾਂ ਬਹੁਤ ਸਾਰੇ ਹਵਾਲੇ ਸਾਡੇ ਜਿਹੜੇ ਨੇ ਸਿੱਖ ਗ੍ਰੰਥਾਂ ਦੇ ਵਿੱਚ, ਜਿਹੜੇ ਇਤਿਹਾਸਕ ਗ੍ਰੰਥ ਨੇ, ਉਹਨਾਂ ਦੇ ਵਿੱਚ ਪਏ ਨੇ। ਔਰ ਇਹਦੇ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਨਿਸ਼ਾਨ ਸਾਹਿਬ ਦੀ ਬੜੀ ਵੱਡੀ ਮਹੱਤਤਾ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਜਿਹੜਾ ਨਿਸ਼ਾਨ ਸਾਹਿਬ ਹੈ, ਇਹ ਬਹੁਤ ਦੂਰੋਂ ਆਵਾਜ਼ ਦਿੰਦਾ ਹੈ ਹਰ ਇੱਕ ਜਗਿਆਸੂ ਨੂੰ, ਜਿਹੜਾ ਸੱਚ ਦਾ ਗਿਆਨ ਲਾਉਣਾ ਚਾਹੁੰਦਾ ਹੈ ਕਿ ਆਓ, ਗੁਰੂ ਦਾ ਦਰ ਖੁੱਲ੍ਹਾ ਤੁਹਾਡੇ ਲਈ। ਕਿਸੇ ਵੀ ਮਜ਼ਹਬ ਦਾ ਕੋਈ ਵੀ ਵਿਅਕਤੀ ਹੈ, ਉਹ ਆ ਕੇ ਗੁਰੂ ਦਾ ਸੱਚਾ ਗਿਆਨ ਪ੍ਰਾਪਤ ਕਰ ਸਕਦਾ ਹੈ। ਕੋਈ ਵੀ ਵਿਅਕਤੀ ਭੁੱਖਾ ਆ ਕੇ ਬੇਫਿਕਰ ਹੋ ਕੇ ਇੱਜ਼ਤ ਨਾਲ ਬੈਠ ਕੇ ਪ੍ਰਸ਼ਾਦਾ ਛਕ ਸਕਦਾ ਹੈ। ਕੋਈ ਵੀ ਰੋਗੀ ਆ ਕੇ ਆਪਣੀ ਇੱਥੇ ਦਵਾਈ ਦਾ ਵੀ ਪ੍ਰਬੰਧ ਹੁੰਦਾ ਰਿਹਾ ਗੁਰਦੁਆਰਿਆਂ 'ਚ। ਔਰ ਇਹਦੇ ਤੋਂ ਇਲਾਵਾ ਜਿਹੜਾ ਹੈ ਰਾਹੀ ਪੰਧੀ ਹੈ, ਕੋਈ ਰਾਤ ਹੋ ਗਈ, ਕਿਤੇ ਟਿਕਾਣਾ ਹੈ ਨਹੀਂ, ਉਹਨਾਂ ਲਈ ਵਿਸ਼ਰਾਮ ਘਰ ਦਾ ਕੰਮ ਕਰਦਾ ਗੁਰਦੁਆਰਾ ਸਾਹਿਬ। ਬਹੁਤ ਵੱਡੀ ਇਹਦੀ ਮਹਾਨਤਾ ਹੈ ਨਿਸ਼ਾਨ ਸਾਹਿਬ ਦੀ। ਔਰ ਇਹਦੇ ਤੋਂ ਇਲਾਵਾ ਪੁਰਾਤਨ ਸਮੇਂ ਦੇ ਵਿੱਚ ਜਦੋਂ ਸਿੱਖ ਫੌਜਾਂ ਦੁਸ਼ਮਣ ਤੇ ਚੜ੍ਹ ਕੇ ਜਾਂਦੀਆਂ ਸੀ ਤਾਂ ਬਕਾਇਦਾ ਇੱਕ ਝੰਡਾ ਬਰਦਾਰ ਹੁੰਦਾ ਸੀਗਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਵਕਤ ਵੀ ਭਾਈ ਆਲਮ ਸਿੰਘ ਜੀ ਇੱਕ ਐਸੇ ਝੰਡਾ ਬਰਦਾਰ ਹੋਏ ਨੇ ਜਿਨ੍ਹਾਂ ਨੂੰ ਮੁਗਲਾਂ ਨੇ ਪਕੜ ਲਿਆ ਸੀ। ਜਦੋਂ ਉਹਨਾਂ ਨੇ ਪਕੜ ਕੇ ਕਿਹਾ ਕਿ ਤੂੰ ਆਹ ਨਿਸ਼ਾਨ ਸਾਹਿਬ, ਸਾਨੂੰ ਬੜਾ ਬੁਰਾ ਲੱਗਦਾ ਤੁਹਾਡਾ ਇਹ ਨਿਸ਼ਾਨ, ਇਹਨੂੰ ਤੂੰ ਪਾਸੇ ਸੁੱਟ ਦੇ, ਤਾਂ ਉਹਨੇ ਕਿਹਾ ਕਿ ਮੈਂ ਇਹ ਨਿਸ਼ਾਨ ਸਾਹਿਬ ਨਹੀਂ ਛੱਡ ਸਕਦਾ। ਉਹਨਾਂ ਨੇ ਕਿਹਾ, ਜਿਹੜੇ ਹੱਥਾਂ ਦੇ ਵਿੱਚ ਨਿਸ਼ਾਨ ਸਾਹਿਬ ਫੜਿਆ, ਅਸੀਂ ਤੇਰੇ ਹੱਥ ਕੱਟ ਦਿਆਂਗੇ। ਤਾਂ ਭਾਈ ਆਲਮ ਸਿੰਘ ਦਾ ਜਵਾਬ ਸੀ ਕਿ ਜੇ ਹੱਥ ਕੱਟ ਦਿਓਗੇ, ਮੈਂ ਆਪਣੇ ਪੈਰਾਂ ਨਾਲ ਯਤਨ ਕਰਾਂਗਾ ਨਿਸ਼ਾਨ ਸਾਹਿਬ ਨੂੰ ਸਾਂਭਣ ਦਾ। ਉਹ ਕਹਿੰਦੇ, ਤੇਰੇ ਪੈਰ ਵੀ ਕੱਟ ਦਿਆਂਗੇ। ਕਹਿੰਦਾ, ਮੈਂ ਜਿਵੇਂ ਕਿਵੇਂ ਹੋਇਆ ਜ਼ੋਰ ਲਾਵਾਂਗਾ ਕਿ ਆਪਣੇ ਮੂੰਹ ਨਾਲ ਸੰਭਾਲਣਾ। ਕਹਿੰਦੇ, ਤੇਰੀ ਗਰਦਨ ਵੀ ਵੱਢ ਦਿਆਂਗੇ। ਤਾਂ ਭਾਈ ਆਲਮ ਸਿੰਘ ਨੇ ਜੈਕਾਰਾ ਗਜਾ ਕੇ ਕਿਹਾ ਸੀ ਕਿ ਜੇ ਮੇਰਾ ਸੀਸ ਵੀ ਮੇਰੇ ਧੜ ਤੋਂ ਵੱਖਰਾ ਕਰਤਾ, ਫਿਰ ਇਹ ਨਿਸ਼ਾਨ ਸਾਹਿਬ ਸਾਂਭਣ ਦੀ ਜ਼ਿੰਮੇਵਾਰੀ ਜਿਸ ਗੁਰੂ ਦਾ ਨਿਸ਼ਾਨ ਸਾਹਿਬ ਹੈ ਉਹਦੀ ਹੋਏਗੀ, ਪਰ ਮੈਂ ਜਿਉਂਦੇ ਜੀ ਨਿਸ਼ਾਨ ਸਾਹਿਬ ਦੀ ਬੇਅਦਬੀ ਜਿਹੜੀ ਨਹੀਂ ਕਰ ਸਕਦਾ। ਸਿੱਖਾਂ ਦੇ ਵਿੱਚ ਜਿਹੜਾ ਹੈ ਸੰਨ 1748 ਤੋਂ ਤਾਂ ਇਹ ਫੈਸਲਾ ਵੀ ਹੋ ਗਿਆ ਸੀ ਕਿ ਦਲ ਖਾਲਸਾ ਨੇ ਜਦੋਂ ਕਿਤੇ ਚੜ੍ਹਾਈ ਕਰਨੀ ਹੈ, ਇੱਕ ਦੀ ਥਾਂ ਪੰਜ ਸਿੰਘ ਨਿਸ਼ਾਨ ਸਾਹਿਬ ਵਾਲੇ ਜਾਂਦੇ ਹੁੰਦੇ ਸੀਗੇ, ਚੋਣਵੇਂ ਸਿੰਘ ਅੱਗੇ ਪੰਜ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਨਿਸ਼ਾਨ ਸਾਹਿਬ ਲੈ ਕੇ ਉਹ ਅੱਗੇ ਜਾਂਦੇ ਸੀ। ਤਾਂ ਮਿਸਲਾਂ ਦੇ ਵਿੱਚ ਵੀ ਨਿਸ਼ਾਨ ਵਾਲੀਆ ਮਿਸਲ ਸੀ, ਜਿਹਦੇ ਵਿੱਚ ਵੱਖਰੇ ਵੱਖਰੇ ਸਾਰੀਆਂ ਮਿਸਲਾਂ ਦੇ ਚੋਣਵੇਂ ਜਿਹੜੇ ਯੋਧੇ ਸੀ, ਉਹ ਨਿਸ਼ਾਨ ਵਾਲੀਆਂ ਮਿਸਲ ਦੇ ਵਿੱਚ ਹੁੰਦੇ ਸੀ, ਜਿਨ੍ਹਾਂ ਦੀ ਡਿਊਟੀ ਨਿਸ਼ਾਨ ਸਾਹਿਬ ਨੂੰ ਉੱਚਾ ਰੱਖਣ ਦੀ ਹੁੰਦੀ ਸੀ। ਤਾਂ ਸਾਡੀ ਹਿਸਟਰੀ ਦੇ ਵਿੱਚ ਤਾਂ ਜੀ ਨਿਸ਼ਾਨ ਸਾਹਿਬ ਬਹੁਤ ਵੱਡੀ ਗੱਲ ਹੈ, ਬੜਾ ਪਾਕ ਪਵਿੱਤਰ ਸਾਡਾ ਸਭ ਕੁਝ ਹੈ ਨਿਸ਼ਾਨ ਸਾਹਿਬ। ਤਾਂ ਇਹਦੇ ਤੇ ਜਿਹੜਾ ਹੁਣ ਫੈਸਲਾ ਜਥੇਦਾਰ ਸਾਹਿਬਾਨ ਵੱਲੋਂ ਲਿਆ ਗਿਆ, ਜਿਹਨੂੰ ਮੈਂ ਬਹੁਤ ਦੇਰੀ ਨਾਲ ਲਿਆ ਗਿਆ ਦਰੁਸਤ ਫੈਸਲਾ ਕਹਿਣਾ, ਔਰ ਇਸ ਲਈ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖ ਇਸ ਫੈਸਲੇ ਦਾ ਸਵਾਗਤ ਕਰਨਗੇ ਔਰ ਪੂਰੀ ਉਮੀਦ ਹੈ ਕਿ ਬਹੁਤ ਛੇਤੀ ਜਿਹੜਾ ਹੈਗਾ ਵਿਸਾਖੀ ਤੋਂ ਪਹਿਲਾਂ ਪਹਿਲਾਂ ਤਾਂ ਸਾਰੇ ਗੁਰਦੁਆਰਿਆਂ 'ਚ, ਉਦੋਂ ਪਹਿਲਾਂ ਵੀ ਹੋ ਸਕਦਾ, ਸਾਰੇ ਪਾਸੇ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਬਸੰਤੀ ਜਾਂ ਸੁਰਮਈ ਚੜ੍ਹ ਜਾਣਾ, ਜਿਹੜਾ ਕਿ ਬਹੁਤ ਜ਼ਰੂਰੀ ਹੈ, ਸਾਡੀ ਵਿਲੱਖਣ ਹਸਤੀ ਦਾ ਪ੍ਰਤੀਕ ਹੈ ਜੀ।
ਜੀ, ਇਹ ਸਨ ਸਾਡਾ ਮਾਝੀ ਜੀ, ਜਿਨ੍ਹਾਂ ਨੇ ਇੱਕ ਦੱਸਿਆ ਹੈ ਕਿ ਸੁਰਮਈ ਜਾਂ ਬਸੰਤੀ, ਇਹਨਾਂ ਦੋਨਾਂ ਵਿੱਚੋਂ ਇੱਕ ਰੰਗ ਹੈ ਜੋ ਸਾਰੇ ਗੁਰਦੁਆਰਿਆਂ ਵਿੱਚ ਵਿਸਾਖੀ ਤੋਂ ਪਹਿਲਾਂ ਪਹਿਲਾਂ ਨਿਸ਼ਾਨ ਸਾਹਿਬ ਦਾ ਜੋ ਚੋਲਾ ਹੈ ਉਹ ਬਦਲਿਆ ਜਾਣਾ ਹੈ ਤੇ ਅਕਾਲ ਤਖਤ ਵੱਲੋਂ ਇਹ ਬਹੁਤ ਹੀ ਵਧੀਆ ਫੈਸਲਾ ਲਿਆ ਗਿਆ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।